ਦੇ ਵਿੱਚ ਅੱਜ ਦੱਸਦੇ ਕਿ ਆਰਟਿਲਰੀ ਰੈਜੀਮੈਂਟ ਦੇ ਵਿੱਚ Lieutenant ਬਣ ਕੇ ਆਪਣੇ ਜ਼ਿਲ੍ਹੇ ਅਤੇ ਮਾਤਾ-ਪਿਤਾ ਦਾ ਨਾਮ ਰੌਸ਼ਨ ਕੀਤਾ ਹੈ। ਅੱਜ ਗੁਰਦਾਸਪੁਰ ਪਹੁੰਚਣ ਤੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਮਾਧਵ ਸ਼ਰਮਾ ਬਚਪਨ ਤੋਂ ਹੀ ਆਰਮੀ ਦੇ ਜਵਾਨਾਂ ਨੂੰ ਵਰਦੀ ਵਿੱਚ ਵੇਖ ਕੇ ਆਪਣੇ ਦੇਸ਼ ਤੇ ਮਾਣ ਕਰਦੇ ਸਨ ਅਤੇ ਉਹਨਾਂ ਨੇ ਉਦੋਂ ਹੀ ਸੁਪਨਾ ਸੰਜੋਇਆ ਸੀ ਕਿ ਉਹ ਇੱਕ ਦਿਨ ਆਰਮੀ ਦੇ ਅਫਸਰ ਬਣਨਗੇ। ਉਹਨਾਂ ਦੇ ਮਾਤਾ-ਪਿਤਾ ਵੀ ਇਹੀ ਸੁਪਨਾ ਸੀ ਕਿ ਉਹਨਾਂ ਦਾ ਬੇਟਾ ਆਰਮੀ ਅਫਸਰ ਬਣੇ, ਪਰ ਆਪਣੇ ਬੇਟੇ ਨੂੰ ਅਫਸਰ ਬਣਦਾ ਦੇਖਣ ਤੋਂ ਪਹਿਲਾਂ ਹੀ ਉਹ ਦੁਨੀਆ ਤੋਂ ਰੁਖਸਤ ਹੋ ਗਏ। Lieutenant ਮਾਧਵ ਸ਼ਰਮਾ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਦੀ ਮੌਤ ਜਿਹੜੀ ਹੈ, ਉਹਨਾਂ ਦੇ ਪਿਤਾ ਦੀ ਮੌਤ ਹੋਈ ਸੀ, ਉਦੋਂ ਉਹ ਟ੍ਰੇਨਿੰਗ ਤੇ ਸਨ ਅਤੇ ਉਹਨਾਂ ਨੂੰ ਇਸ ਘਟਨਾ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਇਸ ਦਾ ਗਹਿਰਾ ਸਦਮਾ ਲੱਗਿਆ, ਪਰ ਉਹਨਾਂ ਦੀ ਮਾਤਾ ਨੇ ਉਹਨਾਂ ਨੂੰ ਕਾਫੀ ਹੌਸਲਾ ਦਿੱਤਾ, ਜਿਸ ਦੇ ਕਰਕੇ ਅੱਜ ਉਹ ਇਸ ਮੁਕਾਮ ਤੇ ਖੜੇ ਹੋਏ ਨੇ। ਉਹਨਾਂ ਦੀ ਮਾਤਾ ਸ਼੍ਰੀਮਤੀ ਗੋਪੀ ਰੰਜਨ ਸਰਕਾਰੀ ਹਾਈ ਸਕੂਲ ਦੇ ਵਿੱਚ ਅਧਿਆਪਕ ਹਨ।
ਭਾਰਤੀ ਸੈਨਾ ਵਿੱਚ ਮਾਧਵ ਨੇ, ਗੁਰਦਾਸਪੁਰ ਦੇ ਇੱਕ ਨੌਜਵਾਨ ਨੇ Lieutenant ਦੇ ਤੌਰ ਤੇ ਸਫਲਤਾ ਹਾਸਲ ਕੀਤੀ ਹੈ ਔਰ ਅੱਜ ਉਹ ਆਪਣੇ ਪਰਿਵਾਰ ਵਿੱਚ ਆਇਆ, ਗੁਰਦਾਸਪੁਰ ਵਿੱਚ ਆਇਆ। ਸਾਡੇ ਨਾਲ ਮੌਜੂਦ ਹੈ ਮਾਧਵ, ਗੱਲ ਕਰਦੇ ਆ ਇਹਦੇ ਨਾਲ। ਮਾਧਵ, ਬਹੁਤ ਬਹੁਤ ਮੁਬਾਰਕਾਂ। ਆਪਣੇ ਸਫ਼ਰ ਬਾਰੇ ਦੱਸੋ, ਸ਼ੁਰੂਆਤ ਕਿੱਦਾਂ ਸੀ, ਸੈਕੰਡਰੀ ਐਜੂਕੇਸ਼ਨ ਔਰ ਜਰਨੀ ਬਾਰੇ ਦੱਸੋ।
Sir, first of all, thank you for your wishes. Journey ਮੈਂ ਆਪਣੀ basic education Little Flower Convent School Gurdaspur ਤੋਂ ਕੀਤੀ। Thereafter I applied for Maharaja Ranjit Singh Academy the examination ਹੁੰਦਾ ਹੈ। That exam is similar to NDA appearance, ਜੋ ਐਂਟਰੈਂਸ ਐਗਜ਼ਾਮ ਹੁੰਦਾ ਹੈ NDA ਦਾ। Thereafter ਇੱਕ ਇੰਟਰਵਿਊ ਕੰਡਕਟ ਕੀਤੀ ਜਾਂਦੀ ਹੈ, ਇੱਕ ਮੈਡੀਕਲ ਪ੍ਰੋਸੈਸ ਦੇ ਥਰੂ ਗੁਜ਼ਰਨਾ ਪੈਂਦਾ ਹੈ। ਫੋਰਚੂਨੇਟਲੀ ਗੁਰਦਾਸਪੁਰ ਜ਼ਿਲ੍ਹੇ ਨੂੰ ਰਿਪਰੈਜ਼ੈਂਟ ਕਰਦੇ ਹੋਏ ਮੈਂ ਉੱਥੇ 2 ਸਾਲ ਦੀ ਟ੍ਰੇਨਿੰਗ ਕੀਤੀ ਹੈ ਰਣਜੀਤ ਸਿੰਘ ਅਕੈਡਮੀ ਮੋਹਾਲੀ 'ਚ, ਐਂਡ ਉਹਨਾਂ ਦਾ the entire schedule is akin to NDA. So similarly ਸਾਡਾ ਸੁਬਹ PT, drill, then the entire military training ਸਾਡੀ ਉੱਥੇ ਚੱਲੀ। 2 ਸਾਲ ਬਾਅਦ ਮੈਂ NDA ਦੇ ਆਪਣੇ ਅਟੈਂਪਟਸ ਵਾਸਤੇ ਅਪੀਅਰ ਹੋਇਆ। ਅਨਫੋਰਚੂਨੇਟਲੀ ਮੈਂ ਉਹਦੇ 'ਚ ਨਹੀਂ ਕਰ ਪਾਇਆ, ਬਟ ਉੱਥੋਂ ਮੈਂ ਕਾਫੀ ਸੀਖ ਲਈ ਵੀ ਕੀ ਕੀ ਆਪਣੀ ਜੋ ਆਪਣੀ ਸ਼ਾਰਟ ਕਮਿੰਗਸ ਨੇ ਜਾਂ ਕੀ ਆਪਣੀ ਵੀਕਨੈਸ ਹੈ, ਕਿਹੜੇ ਸਬਜੈਕਟ 'ਚ ਥੋੜ੍ਹਾ ਵੀਕ ਹੈਗੇ ਆ। ਉਸ 'ਤੇ ਕੰਮ ਕਰਨ ਦੇ ਬਾਅਦ ਮੈਂ ਆਪਣੀ ਗ੍ਰੈਜੂਏਸ਼ਨ ਨਾਲ ਨਾਲ ਕੰਪਲੀਟ ਕੀਤੀ from Government College Gurdaspur, and CDS ਲਈ ਮੈਂ ਅਪੀਅਰ ਹੋਇਆ, ਐਂਡ CDS 'ਚ ਆਲ ਇੰਡੀਆ ਰੈਂਕ 6th ਮੇਰਾ ਹਾਸਲ ਕਰਕੇ ਉਹਦੇ ਬਾਅਦ ਮੈਂ OTA Chennai 1 ਸਾਲ ਦੀ ਟ੍ਰੇਨਿੰਗ ਲਈ ਗਿਆ। ਚੇਨਈ ਬਾਰੇ ਗੱਲ ਕਰੀਏ ਤੇ there are no winters in Chennai. So similarly ਉੱਥੇ ਜਾਂਦੇ ਹੀ ਉਹ ਟ੍ਰੇਨਿੰਗ, ਇੱਕ ਸਿਵਲ ਬੈਕਗ੍ਰਾਉਂਡ ਤੋਂ ਉੱਠ ਕੇ ਉਨੀ ਗਰਮੀ 'ਚ ਟ੍ਰੇਨਿੰਗ ਕਰਨਾ ਜਾਂ ਉਹ ਚੀਜ਼ ਦੇਖਣਾ ਬਹੁਤ ਡਿਫਿਕਲਟ ਰਿਹਾ, ਬਟ ਹਮੇਸ਼ਾ ਮਨ 'ਚ ਇਹ ਵਿਸ਼ਵਾਸ ਰਿਹਾ ਵੀ ਚਲੋ ਇੱਕ ਇੱਕ ਸਟੈਪ ਕਰਕੇ ਅੱਗੇ ਚੱਲਦੇ ਰਹਿੰਦੇ, ਕਿਤੇ ਨਾ ਕਿਤੇ ਸਫਲਤਾ ਜ਼ਰੂਰ ਕੋਲ ਹੀ ਹੋਵੇਗੀ। ਤੇ ਅੱਜ ਮੈਂ ਕਹਿਣਾ ਚਾਹਾਂਗਾ ਕਿ ਜਰਨੀ ਬਹੁਤ ਸ਼ਾਨਦਾਰ ਰਹੀ ਹੈ। ਬਹੁਤ ਦਿੱਕਤਾਂ ਆਈਆਂ ਨੇ, ਪਰ ਉਹ ਦਿੱਕਤ ਤੋਂ ਕੁਛ ਨਾ ਕੁਛ ਹੀ ਸਿੱਖਿਆ ਜਾਂ ਕੁਛ ਨਾ ਕੁਛ ਉਭਰੇ ਹੀ ਹਾਂ। ਇੱਕ ਲਾਈਨ ਸਾਡੇ ਆਰਮੀ 'ਚ ਕਹਿੰਦੇ ਕਿ "Whatever doesn't kill you makes you stronger." So I think that ਉਹ ਲਾਈਨ ਬਹੁਤ ਐਪਟ ਹੈ ਇਸ ਵੇਲੇ, ਤੇ ਇਸੇ ਕਰਕੇ ਹੀ ਜਰਨੀ ਮੇਰੀ ਰਹੀ ਹੈ।
ਦਿੱਕਤ ਦੀ ਗੱਲ ਕੀਤੀ, ਕਿੱਦਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ?
ਸਰ, ਜੇ ਸੋਚਿਆ ਜਾਏ ਤੇ ਹਰ ਚੀਜ਼ ਇੱਕ ਸਿਵਲ ਬੈਕਗ੍ਰਾਉਂਡ ਤੋਂ ਉੱਠ ਕੇ ਗਏ ਬੱਚੇ ਲਈ ਹਰ ਚੀਜ਼ ਇੱਕ ਦਿੱਕਤ ਹੁੰਦੀ ਹੈ। ਚਾਹੇ ਉਹਨੂੰ 3 ਵਜੇ ਜੀ ਅਰਲੀ, ਉਹਨੂੰ ਸਵੇਰ 3 ਵਜੇ ਅਰਲੀ ਉਠਾ ਕੇ ਇੱਕ ਪੀਟੀ ਗਰਾਊਂਡ 'ਚ 2 ਘੰਟੇ ਦੀ ਪੀਟੀ ਵਾਸਤੇ ਭੇਜਣਾ, ਸਿਮਿਲਰਲੀ ਸਾਰਾ ਦਿਨ ਕਲਾਸਿਸ 'ਚ ਲੈਕਚਰਸ ਲਗਾਣੇ, ਉਹਦੇ ਬਾਅਦ ਆਪਣੀ ਡਰਿਲ, ਪਨਿਸ਼ਮੈਂਟਸ, ਜੋ ਉਹਨਾਂ ਦਾ ਰਗੜਾ ਜਾਂ ਜੋ ਉਹਨਾਂ ਦੀ ਮਿਲਟਰੀ ਟ੍ਰੇਨਿੰਗ ਹੈ, ਤੁਹਾਨੂੰ ਫਿਜ਼ੀਕਲੀ, ਮੈਂਟਲੀ ਰੋਬਸਟ ਕਰਨਾ, that is a journey in itself.
ਕਲਾਸਾਂ।
But ਮੈਂ ਇਹ ਕਹਿਣਾ ਚਾਹਾਂਗਾ ਕਿ ਉਸ ਡਿਫਿਕਲਟੀਜ਼ ਨੂੰ ਮਤਲਬ ਜੇ ਤੁਸੀਂ ਇਹ ਸਹਾਰ ਸਕਦੇ ਹੋ, ਤਾਂ ਹੀ ਤੁਸੀਂ ਇੱਕ ਕਾਬਿਲ ਆਰਮੀ ਅਫਸਰ ਬਣ ਸਕਦੇ ਹੋ। ਤੇ ਇਹੀ ਮੇਰੀ ਜਰਨੀ ਰਹੀ ਹੈ।
ਇਹੋ ਜਿਹੇ ਡਿਸਪਲਿਨ ਦੇ ਬਾਵਜੂਦ, ਦੋ ਵਾਰੀ ਅਸਫਲ ਹੋਣ ਦੇ ਬਾਵਜੂਦ ਫਿਰ ਸੀਡੀਐਸ ਕੀਤੀ ਔਰ ਸਕਸੈਸ ਹੋ ਕੇ ਦਿਖਾਇਆ। ਕੋਈ ਖਾਸ ਵਜ੍ਹਾ ਆਰਮੀ 'ਚ ਜਾਣ ਦੀ?
ਆਰਮੀ ਮੇਰਾ ਸ਼ੁਰੂ ਤੋਂ ਫਸਟ ਲਵ ਰਿਹਾ ਹੈ ਜੀ। ਮਤਲਬ ਸਰਵ ਮੈਂ ਆਈਬੀ ਚ ਵੀ 3 ਮਹੀਨੇ ਸਰਵ ਕਰਨ ਤੋਂ ਬਾਅਦ ਵੀ ਰਿਜ਼ਾਈਨ ਕਰਕੇ I went for the Indian Army because ਉਹੀ ਮੇਰਾ ਇੱਕ ਬਚਪਨ ਤੋਂ ਸੁਪਨਾ ਰਿਹਾ ਹੈ। ਤੇ ਬੀਇੰਗ ਫਰੋਮ ਅ ਬਾਰਡਰ ਡਿਸਟ੍ਰਿਕਟ, ਅਸੀਂ ਬਹੁਤ ਸਾਰੇ ਮਿਲਟਰੀ ਕਨਵੋਇਜ਼ ਆਉਂਦੇ ਆਉਂਦੇ ਦੇਖਦੇ ਹਾਂ। ਹਮੇਸ਼ਾ ਦੇਖਦੇ ਹਾਂ ਕਿ ਬਹੁਤ ਸਾਰੀ ਜੋ ਸਿਵਲੀਅਨ ਮੂਵਮੈਂਟ ਨੂੰ ਰੋਕ ਕੇ ਪਹਿਲੇ ਮਿਲਟਰੀ ਵਹੀਕਲਸ ਨੂੰ ਪਾਸ ਕਰਨ ਦਿੱਤਾ ਜਾਂਦਾ ਹੈ। ਤੇ ਹਮੇਸ਼ਾ ਤੋਂ ਮਨ ਚ ਆਇਆ ਕਿ ਕਿਆ ਮੈਂ ਵੀ ਉਹ ਯੂਨੀਫਾਰਮ, ਮੈਡਲਸ, ਉਹ ਸ਼ਾਨ ਸ਼ੌਕਤ ਪਾ ਸਕਦਾ ਹਾਂ। ਤੇ ਅੱਜ ਕਾਫੀ ਅੱਛਾ ਲੱਗ ਰਿਹਾ ਹੈ ਕਿ ਅਸੀਂ ਇੱਕ ਮੈਨੂੰ ਸਰਵ ਕਰਨ ਦਾ, ਆਪਣੇ ਭਾਰਤ ਮਾਤਾ ਨੂੰ ਸਰਵ ਕਰਨ ਦਾ ਮੌਕਾ ਮਿਲਿਆ। ਤੇ ਇਹੀ ਕਹਿਣਾ ਚਾਹਾਂਗਾ ਜੀ।
ਕਿਹਦਾ ਕਿਹਦਾ ਯੋਗਦਾਨ ਰਿਹਾ ਇੱਥੇ ਪਹੁੰਚਣ ਤੱਕ?
ਸਰ, ਸਾਰੇ ਸ਼ੁਭ ਚਿੰਤਕ, ਮੇਰੇ ਵੱਡੇ ਵਡੇਰੇ, ਮੇਰੇ ਦਾਦੀ, ਨਾਨੀ ਐਂਡ ਸਾਰਿਆਂ ਦਾ ਯੋਗਦਾਨ ਰਿਹਾ ਹੈ। ਸਭ ਤੋਂ ਜ਼ਿਆਦਾ ਸ਼੍ਰੇਅ ਮੇਰੇ ਪੇਰੈਂਟਸ ਦਾ ਰਿਹਾ ਜੀ। ਮੇਰੇ ਫਾਦਰ, ਮੇਰੇ ਮਦਰ ਨੇ ਬਹੁਤ ਸਪੋਰਟ ਕੀਤਾ ਹੈ। ਮੇਰੇ ਕੋਚ ਕਰਨਲ ਅਮਰਜੀਤ ਸਿੰਘ ਭੁੱਲਰ ਮੇਰੇ ਐਵਰੀ ਸਟੈਪ ਆਫ ਦਾ ਵੇ ਮੇਰੇ ਨਾਲ ਰਹੇ ਨੇ। ਚਾਹੇ ਅਸੀਂ ਕਦੀ ਕੋਈ ਡਾਕੂਮੈਂਟੇਸ਼ਨ ਲਈ ਅਸੀਂ ਚੰਡੀਗੜ੍ਹ ਗਏ ਹਾਂ, ਦਿੱਲੀ ਗਏ ਹਾਂ, ਤਾਂ ਵੀ ਹਮੇਸ਼ਾ ਨਾਲ ਰਹੇ ਨੇ। ਐਂਡ ਪਾਸਿੰਗ ਆਊਟ ਤੇ ਮੈਂ ਕਹਿਣਾ ਚਾਹਾਂਗਾ ਕਿ ਬੜੇ ਮਾਣ ਦੀ ਗੱਲ ਹੈ ਕਿ ਮੇਰੀ ਪਾਸਿੰਗ ਆਊਟ ਤੇ ਚੇਨਈ ਇਹਨਾਂ ਨੇ ਹੀ ਆ ਕੇ ਮੈਨੂੰ ਜਿਹੜੇ ਸਟਾਰਸ ਲਗਾਏ ਨੇ।
ਪਰਿਵਾਰ 'ਚ ਕੌਣ ਕੌਣ ਹੈ? ਪਰਿਵਾਰ ਬਾਰੇ ਦੱਸੋ ਕੁਝ।
ਮੇਰੇ ਪਰਿਵਾਰ 'ਚ ਸਰ ਮੇਰੇ ਮਦਰ ਨੇ, ਸ਼੍ਰੀਮਤੀ ਗੋਪੀ ਰੰਜਨ ਸ਼ਰਮਾ, ਜੋ ਸਰਕਾਰੀ ਹਾਈ ਸਕੂਲ 'ਚ ਇੱਕ ਪ੍ਰਿੰਸੀਪਲ ਵਿਖੇ ਕੰਮ ਕਰ ਰਹੇ ਨੇ। ਮੇਰੇ ਯੰਗਰ ਬ੍ਰਦਰ ਨੇ, ਲਿਟਲ ਫਲਾਵਰ ਕਨਵੈਂਟ ਸਕੂਲ ਤੋਂ 10th ਕਰ ਰਹੇ ਨੇ, ਕੇਸ਼ਵ ਸ਼ਰਮਾ। ਐਂਡ ਮੇਰੇ ਫਾਦਰ ਸਾਹਿਬ ਰੀਸੈਂਟਲੀ ਐਕਸਪਾਇਰ ਹੋਏ ਨੇ when I was in junior term in OTA Chennai. ਤੇ ਇਹੀ ਪਰਿਵਾਰ ਦੇ ਮੈਂਬਰ, ਇਹਨਾਂ ਦੀ ਹੀ ਸਪੋਰਟ ਸਦਕਾ ਜੋ ਵੀ ਹੈਗਾ, ਇਹਨਾਂ ਦਾ ਆਸ਼ੀਰਵਾਦ, ਇਹਨਾਂ ਦੀ ਗਾਈਡੈਂਸ ਹੀ ਰਹੀ ਹੈਗੀ।
ਗੁਰਦਾਸਪੁਰ ਵਿੱਚ ਰਹੇ ਹੋ, ਗੁਰਦਾਸਪੁਰ ਨਾਲ ਜੁੜੇ ਰਹੇ ਹੋ, ਐਜੂਕੇਸ਼ਨ ਇੱਥੇ ਹੋਈ ਹੈ। ਗੁਰਦਾਸਪੁਰ ਇੱਕ ਬਾਰਡਰ ਬੈਲਟ ਹੈ, ਇੱਥੋਂ ਦਾ ਨੌਜਵਾਨ ਬਹੁਤ ਜ਼ਿਆਦਾ ਨਸ਼ੇ ਦੀ ਦਲਦਲ ਵਿੱਚ ਫਸਿਆ ਹੈ। ਕੀ ਮੈਸੇਜ ਦੇਣਾ ਚਾਹੋਗੇ ਉਹਨੂੰ?
ਸਰ, ਮੈਸੇਜ ਹੈ ਕਿ being from Government College Gurdaspur, ਤੁਸੀਂ ਸਵੇਰ ਸ਼ਾਮ ਗਵਰਨਮੈਂਟ ਕਾਲਜ ਦੀ ਗਰਾਊਂਡ ਤੇ ਜਾਓ, ਤੁਸੀਂ ਦੇਖੋਗੇ ਕਿ ਬਹੁਤ ਸਾਰੇ ਨੌਜਵਾਨ ਅੱਜ ਵੀ ਫੌਜ ਦੀ ਭਰਤੀ ਵਾਸਤੇ ਸਵੇਰ ਸ਼ਾਮ ਦੌੜ ਲਗਾ ਰਹੇ ਨੇ। ਐਂਡ ਮੈਂ ਬਿਲਕੁਲ ਕਹਾਂਗਾ ਕਿ ਨਸ਼ੇ ਦੀ ਗੱਲ ਜਿਹੜੀ ਕਹਿ ਰਹੇ ਆ, ਨਸ਼ੇ ਦੀ ਹਨੇਰੀ ਝੁੱਲ ਗਈ ਹੈ ਪੰਜਾਬ 'ਚ, ਬਿਲਕੁਲ ਕਰੈਕਟ ਹੈ। ਬਟ ਇੱਕ ਬਹੁਤ ਤਗੜੀ ਸਟਰੋਂਗ ਫੋਰਸ ਇਹ ਵੀ ਹੈ ਜਿਹੜੀ ਦੇਸ਼ ਲਈ ਸੇਵਾ ਲਈ ਤਤਪਰ ਹੈ ਤੇ ਕਰ ਰਹੀ ਹੈ। ਤੇ ਅਸੀਂ ਹਮੇਸ਼ਾ ਪੰਜਾਬ ਨੂੰ ਇਸ ਗੱਲ ਨੂੰ ਕਰਕੇ ਡੀਗ੍ਰੇਡ ਕੀਤਾ ਜਾਂਦਾ, ਚਾਹੇ ਅੱਜ ਕੱਲ੍ਹ ਤੁਸੀਂ ਬਾਲੀਵੁੱਡ ਦੀ ਫਿਲਮਸ ਵੀ ਦੇਖੋ ਕਿ ਉੜਤਾ ਪੰਜਾਬ, this and that, ਇਹ ਸਾਰੀ ਚੀਜ਼ਾਂ ਇੱਕ ਲੈਵਲ ਤੱਕ ਨੇ, ਪਰ ਉਸੇ ਦੂਜੇ ਪਾਸੇ ਜੋ ਤਰਾਜ਼ੂ ਦਾ ਦੂਸਰਾ ਪੱਲਾ ਵੀ ਉਹਨੂੰ ਦੇਖਣਾ ਚਾਹੀਦਾ ਕਿ ਇੱਕ ਬਹੁਤ ਤਗੜੀ ਫੌਜ ਜਿਹੜੀ ਹੈ ਉਹ ਭਾਰਤ ਮਾਤਾ ਦੀ ਸੇਵਾ ਵਾਸਤੇ ਤਿਆਰ ਹੈ ਤੇ ਕਿਸੇ ਵੀ ਚੈਲੰਜ ਨੂੰ ਅਸੀਂ ਹੈਡ ਔਨ ਲਵਾਂਗੇ। ਬਾਕੀ ਨਸ਼ਿਆਂ ਦੀ ਗੱਲ ਤੇ ਕਹੀਏ ਤੇ ਜਿਹੜਾ ਨਸ਼ਾ ਉਹ ਕਾਮਯਾਬੀ ਦਾ ਨਸ਼ਾ, ਦੇਸ਼ ਨੂੰ ਸਰਵ ਕਰਨ ਦਾ ਨਸ਼ਾ ਸਭ ਤੋਂ ਨਸ਼ੇ ਤੋਂ ਵੱਡਾ ਹੈ ਤੇ ਅਸੀਂ ਇਹਦੇ ਨਸ਼ੇ 'ਚ ਚੂਰ ਰਹਿਣਾ ਸਹੀ ਮੰਨਾਂਗੇ।
ਮਾਧਵ ਦੇ ਮਾਤਾ ਜੀ ਵੀ ਸਾਡੇ ਨਾਲ ਨੇ, ਕਿਉਂਕਿ ਫੈਮਿਲੀ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ ਆਪਣੇ ਬੱਚਿਆਂ ਦੀ ਸਕਸੈਸ ਵਿੱਚ। ਕਿੰਨਾ ਕੁ ਮਿਹਨਤ ਕਰਨੀ ਪਈ ਔਰ ਕਿੰਨਾ ਕੁ ਸੈਕਰੀਫਾਈਸ ਕਰਨਾ ਪਿਆ?
ਸਰ, ਮਿਹਨਤ, ਮਾਧਵ ਸ਼ੁਰੂ ਤੋਂ ਇੱਕ ਬਹੁਤ ਹਾਰਡ ਵਰਕਿੰਗ ਔਰ ਲੈਬੋਰੀਅਸ ਬੱਚਾ ਰਿਹਾ। ਇਸ ਬੱਚੇ ਨੂੰ ਕਦੀ ਕਹਿਣਾ ਨਹੀਂ ਸੀ ਪੈਂਦਾ ਕਿ ਤੁਸੀਂ ਪੜ੍ਹ ਲਓ ਜਾਂ ਤੁਸੀਂ ਇਹ ਨਾ ਕਰੋ। ਇਹ ਸ਼ੁਰੂ ਤੋਂ ਹੀ ਬਹੁਤ ਡੈਡੀਕੇਟਿਡ ਜਿਹਾ ਰਿਹਾ। ਔਰ ਦੂਸਰਾ ਕਿ he has a very strong will power. ਅਗਰ ਇਹਨੂੰ ਕਹੋ ਕਿ ਤੂੰ 10 ਘੰਟੇ ਪੜ੍ਹਨਾ, ਤਾਂ ਇਹ 10 ਘੰਟੇ ਹੀ ਪੜ੍ਹੇਗਾ। ਮਤਲਬ ਬਹੁਤ, ਔਰ ਸਟਰਗਲ ਦੀ ਗੱਲ ਰਹੀ ਸਰ, ਫੇਲੀਅਰਸ ਵੀ ਆਏ ਸਾਡੇ ਰਸਤੇ 'ਚ, ਲੇਕਿਨ ਹੱਥ 'ਚ ਹੱਥ ਸੀਗਾ ਸਾਡਾ ਇੱਕ ਦੂਜੇ ਦਾ ਤੇ ਸਾਨੂੰ ਕੋਈ ਫਿਕਰ ਨਹੀਂ ਸੀ, ਸਭ ਕੁਝ ਹੋ ਗਿਆ।
ਕੀ ਲੱਗਦਾ, ਜਿੱਦਾਂ ਮਾਧਵ ਨੇ ਦੱਸਿਆ ਕਿ ਉਹਦੇ ਫਾਦਰ 6 ਮਹੀਨੇ ਦੇ ਮਤਲਬ ਰਹਿ ਗਏ ਸੀ, ਟ੍ਰੇਨਿੰਗ ਤੇ ਸੀ ਜਦੋਂ ਡੈਥ ਹੋ ਗਈ, ਉਹਨਾਂ ਦਾ ਸੁਪਨਾ ਪੂਰਾ ਕਰ ਦਿਖਾਇਆ ਇਸਨੇ?
ਬਿਲਕੁਲ, ਉਹਨਾਂ ਦਾ ਸੁਪਨਾ ਸੀਗਾ ਕਿ ਮਾਧਵ ਮੇਰਾ ਆਫੀਸਰ।
ਤੇ ਬਿਲਕੁਲ ਜੀ।